ਅੱਛਾ ਪ੍ਰਧਾਨ ਜੀ, ਕਿਸ ਚੀਜ਼ ਨੂੰ ਲੈ ਕੇ ਅੱਜ ਤੁਸੀਂ ਉਰੇ ਗ੍ਰਿਡ ਦੇ ਵਿੱਚ ਇਕੱਠੇ ਹੋਏ ਹੋ, ਕੀ ਮੰਗ ਆ?
ਅਸੀਂ ਅੱਜ ਇੱਕ ਸਾਡਾ ਮਸਲਾ ਹੈਗਾ ਭੁੱਲਰ ਹੇੜੀ ਗ੍ਰਿਡ ਦਾ। ਜਿਹੜਾ ਭੁੱਲਰ ਹੇੜੀ ਗ੍ਰਿਡ ਦਾ ਨਾ, ਅਸੀਂ ਜਦੋਂ ਗ੍ਰਿਡ ਲਾਉਣ ਦਾ ਸਮਾਂ ਆਇਆ ਤਾਂ ਉਦੋਂ ਸਾਨੂੰ ਬਿਜਲੀ ਮਹਿਕਮੇ ਨੇ ਕਿਹਾ ਗਿਆ ਵੀ ਇਹ ਇੱਕ ਸਾਲ ਦੇ ਅੰਦਰ ਚੱਲਦਾ ਹੋ ਜਾਊਗਾ। ਅਸੀਂ ਨਾ ਪਿੰਡ ਦੀ ਜਿਹੜੀ ਨਿਆਈ ਹੈ, 10 ਵਿੱਘੇ ਜ਼ਮੀਨ, ਕਰੋੜਾਂ ਰੁਪਈਆਂ ਦੀ ਜ਼ਮੀਨ ਦਿੱਤੀ। ਸਾਨੂੰ ਇਹ ਸੀਗਾ ਸਾਡੀ ਲਾਈਟ ਖਰਾਬ ਰਹਿੰਦੀ ਸੀਗੀ, ਨਾਲੇ ਤਾਂ 24 ਘੰਟਿਆਂ ਵਾਲੀ, ਨਾਲੇ 12 ਘੰਟੇ ਮੋਟਰਾਂ ਵਾਲੀ। ਲੇਕਿਨ ਉਹ ਚੀਜ਼ ਨੂੰ ਲੈ ਕੇ ਅਸੀਂ ਨੇ ਕਰੋੜਾਂ ਰੁਪਈਆਂ ਦੀ ਜ਼ਮੀਨ ਦਿੱਤੀ ਹੈ। ਗ੍ਰਿਡ ਦੇ ਵਿੱਚ ਕੰਮ ਚੱਲਦਾ ਹੈ, ਕੰਮ ਚੱਲਦਾ ਹੋਇਆ ਸਾਰੀ ਮਸ਼ੀਨਰੀ ਲੱਗ ਚੁੱਕੀ ਹੈ। ਮਸ਼ੀਨਰੀ ਲੱਗਣ ਦੇ ਬਾਵਜੂਦ ਹੁਣ ਸਾਨੂੰ ਇੱਕ ਦਿੱਕਤ ਆਉਂਦੀ ਹੈ, ਕੋਈ ਇੱਕ ਪਲਾਸੌਰ ਲਵੇ ਟਾਵਰ ਲੱਗਣਾ ਹੈ, ਜਿਹੜਾ ਆਪਾਂ ਪੋਲ ਕਹਿੰਦੇ ਆ। ਉਹ ਪੋਲ ਹੁਣ ਮਹਿਕਮੇ ਨੇ ਦੇਖਣਾ ਵੀ ਕਿਵੇਂ ਲੱਗੂਗਾ। ਪਹਿਲਾਂ ਮਹਿਕਮੇ ਨੇ ਸਰਵਾ ਕੀਤਾ, ਜਦੋਂ ਮਹਿਕਮੇ ਤੋਂ ਪਤਾ ਕੀਤਾ ਗਿਆ ਉਦੋਂ ਉੱਥੇ ਕੋਈ ਰੁਕਾਵਟ ਨਹੀਂ ਸੀ, ਸਰਵਾ ਹੋ ਗਿਆ। ਉਹਦੇ ਅਗਲੇ ਪਾਸੇ ਵੀ ਪੋਲ ਲੱਗ ਗਏ ਔਰ ਦੂਜੇ ਪਾਸੇ ਵੀ ਪੋਲ ਲੱਗ ਗਏ। ਇੱਕ ਪੋਲ ਪਿੱਛੇ ਹੁਣ ਜਾਂ ਤਾਂ ਮਹਿਕਮਾ ਜਾਣਦਾ ਹੈ ਵੀ ਉਹਦੀ ਕੀ ਦਿੱਕਤ ਹੈ। ਸਾਨੂੰ ਤਾਂ ਇਹ ਆ ਵੀ ਸਾਡਾ ਪੋਲ ਲੱਗੇ, ਪੋਲ ਲੱਗ ਕੇ ਸਾਡਾ ਗ੍ਰਿਡ ਚੱਲਦਾ ਹੋਵੇ, ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਆਹ ਸੀਜ਼ਨ 'ਚ ਸਾਨੂੰ ਲਾਈਟ ਦੇਣ।
ਅੱਛਾ, ਹੁਣ ਤੁਸੀਂ ਇਕੱਠੇ ਹੋਏ ਹੋ ਦੋਨੋਂ ਯੂਨੀਅਨਾਂ ਜਾਂ ਪਿੰਡ ਪੂਰਾ, ਇਸ ਤੋਂ ਬਾਅਦ ਫਿਰ ਕਿੰਨੇ ਚਿਰ ਦਾ ਅਲਟੀਮੇਟ ਦੇ ਰਹੇ ਹੋ, ਕੀ ਕਾਰਵਾਈ?
ਅਸੀਂ ਇਹਨਾਂ ਨੂੰ ਦੋਏ ਯੂਨੀਅਨ ਵੱਲੋਂ, ਸਾਰੇ ਨਗਰ ਦੇ ਕਿਸਾਨਾਂ ਵੱਲੋਂ, ਸਾਰੇ ਨਗਰ ਵੱਲੋਂ ਹੀ ਅਸੀਂ 2 ਦਿਨਾਂ ਦਾ ਐਸਟੀਮੇਟ ਦਿੰਦੇ ਆਂਗੇ, ਅਲਟੀਮੇਟ ਦਿੰਦੇ ਹਾਂ ਵੀ ਜਾਂ ਤਾਂ 2 ਦਿਨਾਂ 'ਚ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ, ਜਾਂ ਫਿਰ ਜਿਵੇਂ ਵੀ ਨਗਰ ਦਾ ਅਸੀਂ ਕੋਈ ਅਗਲਾ ਡਿਸੀਜਨ ਲਵਾਂਗੇ, ਉਹਦੇ ਵਿੱਚ ਅਸੀਂ ਧਰਨਾ ਵੀ ਲਾਵਾਂਗੇ, ਚਾਹੇ ਸਾਨੂੰ ਪਟਿਆਲੇ ਲਾਉਣਾ ਪਵੇ, ਚਾਹੇ ਸੰਗਰੂਰ ਲਾਉਣਾ ਪਵੇ। ਅਜੇ ਅਸੀਂ ਬੇਨਤੀ ਕਰਦੇ ਹਾਂ ਮਹਿਕਮੇ ਨੂੰ ਔਰ ਸਰਕਾਰ ਨੂੰ ਵੀ ਇਹਨੂੰ ਸਾਡੇ ਟਾਵਰ ਨੂੰ ਲਾ ਕੇ, ਸਾਡੀਆਂ ਤਾਰਾਂ ਪਾ ਕੇ ਗ੍ਰਿਡ ਸਾਨੂੰ ਚਾਲੂ ਕੀਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਤੋਂ?
ਜਸਦੇਵ ਸਿੰਘ, ਪਿੰਡ ਭੁੱਲੜੀ, ਇਕਾਈ ਪ੍ਰਧਾਨ ਰਾਜੇਵਾਲ।
ਅੱਛਾ ਪ੍ਰਧਾਨ ਜੀ, ਕੀ ਮਸਲਾ ਹੈਗਾ ਅੱਜ ਪੂਰੇ ਨਗਰ ਦੇ ਲੋਕ ਤੁਸੀਂ ਇੱਥੇ ਕਿਸਾਨ ਇਕੱਠੇ ਹੋਏ ਹੋ?
ਮਸਲਾ ਤਾਂ ਇਹੀ ਹੈ ਜੀ, ਸਾਡਾ ਸਪੀਕਰ ਦੇ ਵਿੱਚ ਬੋਲਿਆ ਸੀ, ਦੋਏ ਯੂਨੀਅਨਾਂ ਇਕੱਠੀਆਂ, ਏਕਤਾ ਉਗਰਾਹਾਂ ਤੇ ਰਾਜੇਵਾਲ ਤੇ ਪਿੰਡ ਦੇ ਪਤਵੰਤੇ ਸੱਜਣ ਸਾਰੇ ਇੱਥੇ ਗ੍ਰਿਡ ਦੇ ਵਿੱਚ ਇਕੱਠੇ ਹੋਏ ਨੇ। ਇਕੱਠੇ ਇਸ ਕਰਕੇ ਹੋਏ ਨੇ ਕਿ ਸਾਡੇ ਗ੍ਰਿਡ ਦੇ ਵਿੱਚ ਜੋ ਕੰਮ ਹੈ ਉਹ ਸਾਰਾ ਮੁਕੰਮਲ ਹੋ ਚੁੱਕਿਆ ਹੈ ਤੇ ਮਗਰੋਂ ਇੱਕ ਟਾਵਰ ਦੀ ਜਿਹੜੀ ਉਹ ਆ ਉਹੀ ਉਹ ਹੋ ਰਹੀ ਹੈ। ਬਾਕੀ ਨਗਰ ਸਾਰਾ ਸਾਡੇ ਨਾਲ ਖੜਾ ਹੈ ਉਰੇ। ਜੇ ਕੋਈ ਇਹ 5 ਤਾਂ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਡਿਸੀਜਨ ਨਾ ਲਿਆ ਕੋਈ ਗੌਰਮੈਂਟ ਨੇ ਜਾਂ ਬਿਜਲੀ ਮਹਿਕਮੇ ਨੇ ਵੀ ਇਹਨੇ ਨਾ ਟਾਵਰ ਦਾ ਉਹਦਾ ਕੋਈ ਹੱਲ ਕੀਤਾ, ਤਾਂ ਅਸੀਂ ਕੋਈ ਯੂਨੀਅਨਾਂ ਵੱਲੋਂ ਜਾਂ ਪਿੰਡ ਵੱਲੋਂ ਕੋਈ ਵੱਡਾ ਡਿਸੀਜਨ ਲੈ ਕੇ ਧਰਨਾ ਮੁਜ਼ਾਹਰਾ ਕਰਾਂਗੇ। ਹਾਂਜੀ ਹਾਂ, ਬਸ ਆਹੀ 10-12 ਦਿਨ ਰਹਿ ਗਏ ਝੋਨਾ ਲੱਗਣ 'ਚ, ਉਸ ਤੋਂ ਬਾਅਦ ਤਾਂ ਝੋਨਾ ਲੱਗਣਾ ਸ਼ੁਰੂ ਹੋ ਜੂ, ਫਿਰ ਤਾਰਾਂ ਪਾਉਣੀਆਂ ਔਖੀਆਂ ਹੋ ਜਾਣਗੀਆਂ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਇਹਨਾਂ ਨੂੰ, ਮਹਿਕਮੇ ਨੂੰ ਵੀ, ਗੌਰਮੈਂਟ ਨੂੰ ਵੀ, ਵੀ ਸਾਡਾ ਜਲਦੀ ਤੋਂ ਜਲਦੀ ਤਾਰਾਂ ਪਾ ਕੇ ਗ੍ਰਿਡ ਨੂੰ ਚਾਲੂ ਕੀਤਾ ਜਾਵੇ।
ਤੁਸੀਂ ਸਹਿਯੋਗ ਕਰਨ ਨੂੰ ਤਿਆਰ ਹੋ ਨਾਲ?
ਸਹਿਯੋਗ ਨਾਲ ਤਿਆਰ ਹਾਂ ਜੀ ਅਸੀਂ। ਪਿੰਡ ਵੱਲੋਂ ਕੋਈ, ਸਾਡੇ ਵੱਲੋਂ ਕੋਈ ਬਿਜਲੀ ਮਹਿਕਮੇ ਨੂੰ ਕਿਸੇ ਵੀ ਕਿਸਮ ਦੀ ਲੋੜ ਹੈ ਕੋਈ, ਅਸੀਂ ਨਾਲ ਸਹਿਯੋਗ ਕਰਨ ਨੂੰ ਤਿਆਰ ਹਾਂ।